ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਵੋਟਾਂ ਪੈ ਰਹੀਆਂ ਨੇ ਤੇ ਪੰਜਾਬ ਪੁਲਿਸ ਦੇ ਵੱਲੋਂ ਜਿੱਥੇ ਪੂਰੀ ਸਥਿਤੀ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ, ਉੱਥੇ ਹੀ ਆਪਣੇ ਮੁਲਾਜ਼ਮਾਂ ਨੂੰ ਵੀ ਕੰਟਰੋਲ ਕੀਤਾ ਜਾ ਰਿਹਾ ਔਰ ਉਹਨਾਂ ਤੋਂ ਪੂਰੀ ਸਥਿਤੀ ਇੱਕ ਰੂਮ ਦੇ ਵਿੱਚ ਬੈਠ ਕੇ ਜਾਂਚੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ VOTING ਕਰਵਾਈ ਜਾ ਰਹੀ ਹੈ। ਕਿਵੇਂ ਇੱਕ ਸਾਫਟਵੇਅਰ ਦੇ ਜ਼ਰੀਏ ਜਲੰਧਰ 'ਚ ਬੈਠੇ ਏਡੀਜੀਪੀ ਐਮ ਐਫ ਫਰੂਕੀ ਜੀ ਪੂਰੀ ਸਥਿਤੀ ਦੇ ਉੱਤੇ ਨਿਗਾਹ ਰੱਖ ਰਹੇ ਨੇ, ਸਾਡੇ ਨਾਲ ਗੱਲਬਾਤ ਕਰਦੇ ਹਾਂ ਔਰ ਪੂਰੇ ਸਾਫਟਵੇਅਰ ਦੇ ਬਾਰੇ ਵੀ ਜਾਣਕਾਰੀ ਲਵਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
Thank you ਜੀ, thank you.
Sir, ਪਹਿਲਾਂ ਤਾਂ ਉਹੀ ਸਵਾਲ ਹੈ ਜੀ ਵੀ ਪੰਜਾਬ ਦੇ ਵਿੱਚ ਸਾਰਾ ਕੁਝ ਅਮਨ ਅਮਾਨ ਨਾਲ ਚੱਲ ਰਿਹਾ, ਤੁਸੀਂ ਇਸ ਰੂਮ ਦੇ ਵਿੱਚ ਬਹਿ ਕੇ ਸਾਰਾ ਕੁਝ ਦੇਖ ਰਹੇ ਹੋ।
ਹਾਂ ਜੀ, ਬਿਲਕੁਲ ਅਮਨ ਅਮਾਨ ਨਾਲ ਚੱਲ ਰਿਹਾ। ਪ੍ਰਮਾਤਮਾ ਦੀ ਅ, ਅ, ਸੱਚੇ ਪਾਤਸ਼ਾਹ ਦੀ ਮਿਹਰ ਰਹੂਗੀ ਤੇ ਬਿਲਕੁਲ ਅਮਨ ਅਮਾਨ ਨਾਲ ਆਪਾਂ ਕੰਟਰੋਲ ਇਹ ਮੁਕੰਮਲ ਕਰਾਉਣ 'ਚ ਕਾਮਯਾਬ ਰਵਾਂਗੇ।
ਅੱਛਾ, ਪੰਜਾਬ ਪੁਲਿਸ ਤਾਂ ਅ, ਥੱਲੇ ਨਿਗਾਹ ਰੱਖਦੀ ਆ, ਪਰ ਅਫਸਰ ਅੱਜ ਪੰਜਾਬ ਪੁਲਿਸ ਦੇ ਉੱਤੇ ਵੀ ਨਿਗਾਹ ਰੱਖੀ ਬੈਠੇ ਨੇ। ਇੱਕ ਸਾਫਟਵੇਅਰ ਤਿਆਰ ਕੀਤਾ ਤੁਸੀਂ, ਜਲੰਧਰ 'ਚ ਬੈਠ ਕੇ ਸਾਰਾ ਕੁਝ ਦੇਖ ਰਹੇ ਹੋ ਜੀ ਪੰਜਾਬ ਦਾ।
ਬਿਲਕੁਲ ਜੀ, ਜਲੰਧਰ ਬੈਠ ਕੇ, ਚੰਡੀਗੜ੍ਹ ਬੈਠ ਕੇ ਸਾਡੀ ਆਪਣੀ ਮੋਨੀਟਰਿੰਗ ਪੂਰੀ ਚੱਲ ਰਹੀ ਹੈ। ਇਸ ਵਾਰੀ ਆਪਾਂ ਇੱਕ ਨਵਾਂ ਅ, ਪ੍ਰਯੋਗ ਕੀਤਾ ਹੈ ਕਿ ਜਿਹੜਾ ਸੌਫਟਵੇਅਰ ਨਾਲ ਆਪਾਂ ਪੂਰੇ ਪੰਜਾਬ ਦੇ ਪੋਲਿੰਗ ਸਟੇਸ਼ਨ ਜਿਹੜੇ ਨੇ, ਉਹਨੂੰ ਆਪਾਂ ਇਹਦੇ ਵਿੱਚ ਪਲਾਟ ਕੀਤਾ ਹੋਇਆ। ਉਸ ਪਲਾਟ ਕਰਨ ਤੋਂ ਬਾਅਦ ਫਿਰ ਆਪਾਂ ਡਿਸਟ੍ਰਿਕਟ ਵਾਰ ਜਿਹੜੇ ਹੈਗੇ ਅ, ਪੁਲਿਸ ਸਟੇਸ਼ਨ ਵਾਰ ਅ, ਡਿਊਟੀਆਂ ਲਗਾਈਆਂ ਹੋਈਆਂ ਹੈਗੀਆਂ। ਉਹ ਡਿਊਟੀਆਂ ਜਿਹੜੀਆਂ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਹਰ ਇੱਕ ਥਾਣੇ ਦੇ ਏਰੀਏ 'ਚ ਤਿੰਨ ਤੋਂ ਪੰਜ ਪੈਟਰੋਲਿੰਗ ਪਾਰਟੀਆਂ ਨੇ। ਉਹਨਾਂ ਨੂੰ ਆਪਾਂ ਅ, ਕਿਸੇ ਨੂੰ ਦਸ, ਕਿਸੇ ਨੂੰ ਪੰਦਰਾਂ ਪੋਲਿੰਗ ਸਟੇਸ਼ਨ ਜਾਂ ਪੋਲਿੰਗ ਬੂਥ ਦਿੱਤੇ ਹੋਏ ਨੇ। ਇਹ ਤੋਂ ਇਲਾਵਾ ਐਸਐਚਓਜ਼ ਵੀ ਨੇ, ਡੀਐਸਪੀਜ਼ ਵੀ ਨੇ। ਇਹ ਤੋਂ ਇਲਾਵਾ ਰਿਜ਼ਰਵਾਂ ਨੇ ਸਾਡੀਆਂ ਜਿਹੜੀਆਂ ਨੇ, ਉਹ ਮੂਵ ਕਰ ਰਹੀਆਂ ਨੇ ਤੇ ਆਪਾਂ ਇੱਥੇ ਬੈਠ ਕਰਕੇ ਸਾਰਿਆਂ ਨੂੰ ਦੇਖ ਵੀ ਸਕਦੇ ਹੈਗੇ, ਉਹਨਾਂ ਨੂੰ ਆਪਾਂ ਮੋਨੀਟਰ ਕਰ ਸਕਦੇ, ਉਹਨਾਂ ਦੀ ਮੂਵਮੈਂਟ ਦੇਖ ਕਰਕੇ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੈਗੇ, ਕਿਉਂਕਿ ਜਦੋਂ ਆਪਾਂ ਅ, ਕਿਸੇ ਵੀ ਪੈਟਰੋਲਿੰਗ ਪਾਰਟੀ ਨੂੰ ਕਲਿੱਕ ਕਰਾਂਗੇ, ਉਹਦੇ ਵਿੱਚ ਉਹਨਾਂ ਦਾ ਨੰਬਰ ਆ ਜਾਂਦਾ, ਮੋਬਾਈਲ ਨੰਬਰ ਆ ਜਾਂਦਾ ਹੈਗਾ। ਉਹਨਾਂ ਨਾਲ ਗੱਲਬਾਤ ਕਰਕੇ ਆਪਾਂ ਇਹ ਪੁੱਛ ਸਕਦੇ ਹਾਂ ਕਿੱਥੇ ਉਹਨਾਂ ਦੀ ਮੂਵਮੈਂਟ ਹੈ। ਜੇ ਉਹਨਾਂ ਨੂੰ ਕਿਤੇ ਕਿਸੇ ਥਾਂ ਭੇਜਣਾ ਹੋਵੇ ਤਾਂ ਆਪਾਂ ਤੇ ਭੇਜ ਵੀ ਸਕਦੇ ਹੈਗੇ। That way it is very interactive and very interesting software. ਇਹਦੇ ਨਾਲ ਆਪਾਂ ਗਰਾਊਂਡ ਦੀ ਇਨਫੋਰਮੇਸ਼ਨ ਵੀ ਸਾਨੂੰ ਲਾਈਵ ਮਿਲ ਰਹੀ ਹੁੰਦੀ ਹੈ ਤੇ ਜੇ ਕਿਸੇ ਥਾਂ ਭੇਜਣਾ ਹੋਊਗਾ ਤਾਂ ਇਮੀਡੀਏਟਲੀ ਆਪਾਂ ਭੇਜਣ 'ਚ ਵੀ ਕਾਮਯਾਬ ਹੋ ਸਕਦੇ।
ਆਪਾਂ ਚਾਹੂੰਗੇ ਸਰ ਥੋੜਾ ਪ੍ਰੈਕਟੀਕਲੀ ਇਸ ਸਾਫਟਵੇਅਰ ਨੂੰ ਸਮਝਾਈਏ ਕਿ ਕਿਵੇਂ ਤੁਸੀਂ ਕੰਮ ਕਰ ਰਹੇ ਹੋ ਸਾਫਟਵੇਅਰ ਨਾਲ।
ਜ਼ਰੂਰ, ਮੈਂ ਇਹਦੇ ਵਿੱਚ ਤੁਹਾਨੂੰ ਦਿਖਾਣਾ ਚਾਹੁੰਦਾ। ਇਸ ਵੇਲੇ ਤਾਂ ਵੈਸੇ ਸਕਰੀਨ ਤੇ ਜਿਹੜਾ ਹੈਗਾ, ਮੈਂ ਦੁਬਾਰਾ ਇਹਨੂੰ ਕਰ ਰਿਹਾ ਹੈਗਾ। ਇਹ ਤੁਸੀਂ ਦੇਖੋ, ਜੇ ਆਪਾਂ ਅ, ਇਹਦੇ 'ਚ ਸਾਡਾ ਡ੍ਰੌਪ ਡਾਊਨ ਹੈਗਾ, ਇਹਦੇ ਵਿੱਚ ਪੈਟਰੋਲਿੰਗ ਪਾਰਟੀਆਂ ਨੇ, ਐਸਐਚਓਜ਼ ਦੀ ਲੋਕੇਸ਼ਨ ਨੇ। ਇਹ- ਇਹਦੇ ਵਿੱਚ ਅ, ਆਪਾਂ ਕੋਈ ਵੀ ਸਿਲੈਕਟ ਕਰ ਸਕਦੇ, ਜਿੱਦਾਂ ਆਪਾਂ ਪੈਟਰੋਲਿੰਗ ਪਾਰਟੀ ਸਿਲੈਕਟ ਕੀਤਾ ਹੋਇਆ। ਹੁਣ ਇਹ ਹੁਸ਼ਿਆਰਪੁਰ ਜ਼ਿਲ੍ਹਾ ਅ, ਦ- ਕੀਤਾ ਸੀਗਾ ਪਹਿਲਾਂ, ਇੱਕ ਵਾਰੀ ਮੈਂ ਅੰਮ੍ਰਿਤਸਰ ਕਰਕੇ ਦੁਬਾਰਾ ਅ, ਹੁਸ਼ਿਆਰਪੁਰ ਕਰਾਂਗਾ ਅ, ਤਾਂ ਕਿ ਅ, ਇਹ ਨੂੰ ਇੱਕ ਵਾਰੀ ਅਪਡੇਟ ਕਰ ਲਵੇ। ਅ, ਇਹ ਮੈਂ ਇੱਕ ਵਾਰੀ ਅਪਡੇਟ ਕਰ ਰਿਹਾ ਤਾਂ ਕਿ ਤੁਹਾਨੂੰ ਦੇਖਣ 'ਚ ਇੱਕ ਵਾਰੀ ਆਸਾਨੀ ਹੋ ਜਾਣੀ।
ਇਹ ਦੇਖੋ, ਅੰਮ੍ਰਿਤਸਰ ਦਾ ਹਲਕਾ ਜਿਹੜਾ ਹੈਗਾ ਇਹਨੇ ਚੁਣ ਲਿਆ ਹੋਇਆ। ਤੇ ਇਹਦੋਂ ਬਾਅਦ ਆਪਾਂ ਦੁਬਾਰਾ ਹੁਣ ਜ਼ਿਲ੍ਹਾ ਬਦਲ ਲੈਣੇ ਹੈਗੇ, ਹੁਸ਼ਿਆਰਪੁਰ ਕਰਦੇ ਨੇ। ਇਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਜਿਹੜਾ ਹੈਗਾ, ਇਹਦੇ ਵਿੱਚ ਆ ਹੈਗਾ, ਇਹਨੂੰ ਸਿਲੈਕਟ ਕਰ ਲਿਆ, ਇਹਨੂੰ ਅਪਡੇਟ ਕੀਤਾ ਤੇ ਆ ਤੁਸੀਂ ਦੇਖੋ ਜੀ, ਇਹਨੇ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਹੈਗਾ ਸਿਲੈਕਟ ਕਰ ਲਿਆ ਹੋਇਆ। ਇਹਦੇ ਵਿੱਚ ਜਿੰਨੇ ਵੀ ਪੈਟਰੋਲਿੰਗ ਪਾਰਟੀਆਂ ਨੇ, ਇਹ ਸਾਰੀ ਇਹਦੇ 'ਚ ਮੂਵਮੈਂਟ 'ਚ ਨੇ ਤੇ ਇਹਦੀ ਇਨਫੋਰਮੇਸ਼ਨ ਸਾਡੇ ਕੋਲ ਆ ਜਾਣੀ ਆ। ਜਿਹੜੇ ਰੈੱਡ ਡਾਟ ਨੇ, ਇਹ ਸਾਰੇ ਪੋਲਿੰਗ ਸਟੇਸ਼ਨ ਨੇ। ਤੁਸੀਂ ਦੇਖੋ, ਮੈਂ ਕਲਿੱਕ ਕਰ ਰਿਹਾ ਇਹਨੂੰ।
ਜੀ
ਇਹ polling station government elementary school Ajram ਲਿਖਿਆ ਹੋਇਆ, ਠੀਕ ਹੈ।
ਜੀ
ਇਹ ਜੇ ਮੈਂ ਇਹਨੂੰ ਕਲਿੱਕ ਕਰਾਂ ਤੇ ਇਹਦੇ 'ਚ ਪਤਾ ਲੱਗ ਜਾਣਾ ਗਵਰਨਮੈਂਟ ਹਾਈ ਸਕੂਲ ਤੋਂ ਟੋਡਰਪੁਰ ਆ ਗਿਆ, ਠੀਕ ਹੈ। ਇਸੀ ਤਰੀਕੇ ਨਾਲ ਆ ਜਿਹੜਾ ਪੋਲਿੰਗ ਸਟੇਸ਼ਨ ਹੈਗਾ, ਇਹਦੀ ਪੋਲਿੰਗ ਸਟੇਸ਼ਨ ਹੈ ਗਵਰਨਮੈਂਟ ਐਲੀਮੈਂਟਰੀ ਸਕੂਲ ਨਾਰੀ। ਹੁਣ ਮੈਂ ਜੇ ਅਗਰ ਕਿਸੇ ਪੈਟਰੋਲਿੰਗ ਪਾਰਟੀ ਨੂੰ ਦੇਖਾਂ, ਪਹਿਲੀ ਗੱਲ ਤੇ ਇਹਨਾਂ ਦੀ ਮੂਵਮੈਂਟ ਦੇਖੋ, ਇੱਕ ਗੱਡੀ ਮੂਵਮੈਂਟ 'ਚ ਹੈਗੀ ਸਾਡੇ, ਦੇਖੋ, this is on move, ਠੀਕ ਹੈ।
ਜੀ ਜੀ
ਤੇ ਇਹਨੂੰ ਇੱਕ ਵਾਰੀ ਆਪਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਇਹ ਖਮਿੰਦਰ ਸਿੰਘ ਹੈਗੇ ਏਐਸਆਈ ਸਾਹਿਬ, ਇਹਨਾਂ ਦਾ ਮੋਬਾਈਲ ਨੰਬਰ ਇਹਦੇ 'ਚ ਲਿਖਿਆ ਹੋਇਆ। ਇਹਦੇ ਵਿੱਚ ਡਿਟੇਲ ਜਿਹੜੀ ਹੈਗੀ, ਮੈਂ ਇਹਦਾ ਤੁਹਾਡੇ ਸਾਹਮਣੇ ਹੀ ਗੱਲ ਕਰ ਲੈਣਾ।
ਜੀ ਜੀ ਮਤਲਬ ਇਹ ਇਹ ਤੁਸੀਂ ਬਿਲਕੁਲ ਹੁਣ ਤੁਹਾਡੇ ਸਿੱਧਾ ਲਾਈਨ ਦੇ ਉੱਤੇ ਆ ਜਾਣਗੇ, ਪ੍ਰੈਕਟੀਕਲੀ ਦੱਸਣਗੇ ਕਿੱਥੇ ਹੈਗੇ ਨੇ।
ਇਹਦਾ ਤਾਂ ਸਿੱਧਾ ਲਾਈਨ ਤੇ ਆਉਣਗੇ। ਦੇਖੋ ਤੁਸੀਂ, ਇਹਨਾਂ ਦੀ ਮੂਵਮੈਂਟ ਵੀ ਹੋ ਰਹੀ ਹੈ ਨਾ, ਤੁਸੀਂ ਦੇਖੋ, ਇਹਦੀ ਕੋ ਇਹਨਾਂ ਦੀ ਮੂਵਮੈਂਟ ਹੋ ਰਹੀ ਹੈ, ਹੀ is moving.
ਜੀ
ਤੇ ਜਿਹੜੀ ਨੰਬਰ ਹੈਗਾ nine four six three eight two one zero nine eight। ਇਹ ਏਐਸਆਈ ਸਾਹਿਬ ਨੂੰ ਦੇਖੋ ਮੈਂ ਕਾਲ ਲਾ ਲਈ ਜੀ।
ਹੈਲੋ।
ਏਐਸਆਈ ਖਮਿੰਦਰ ਸਿੰਘ ਜੀ ਬੋਲ ਰਹੇ?
ਹਾਂਜੀ ਸਰ।
ਮੈਂ ਫਾਰੂਕੀ ਬੋਲ ਰਿਹਾ, ਖਮਿੰਦਰ ਸਿੰਘ ਜੀ, ਏਡੀਜੀ ਇਲੈਕਸ਼ਨ ਸੈੱਲ। ਤੇ ਤੁਹਾਡੀ ਗੱਡੀ ਮੈਂ ਦੇਖ ਰਿਹਾ ਮੂਵਮੈਂਟ 'ਚ ਹੈਗੀ ਇਸ ਵੇਲੇ।
ਹਾਂਜੀ ਸਰ।
ਤੁਸੀਂ ਹਰਿਆਣਾ ਰੋਡ ਤੇ ਹੋ?
ਕਿਹੜਾ ਰੋਡ ਬੰਦਾ ਹਰਿਆਣਾ? ਹਾਂਜੀ ਹਾਂਜੀ ਹਰਿਆਣਾ ਰੋਡ।
ਸਿਕਰੀ ਹਰਿਆਣਾ ਰੋਡ, ਹਰਿਆਣਾ ਰੋਡ ਤੇ ਹੋ?
ਹਾਂਜੀ ਸਰ।
ਅੱਛਾ, ਕਿੱਥੇ ਜਾ ਰਹੇ ਬਈ ਤੁਸੀਂ?
ਹਾਂਜੀ ਸਰ। ਆ ਹਰਿਆਣਾ ਪਿੰਡ ਬੰਦਾ ਕਿਹੜਾ ਅੱਗੇ? ਹਰਿਆਣਾ ਰਾਹੂਵਾਲ। ਬਰਿਆਣਾ ਰਾਹੂਵਾਲ ਸਰ।
ਅੱਛਾ ਠੀਕ, ਸ਼ਾਬਾਸ਼, ਵੈਰੀ ਗੁੱਡ। ਇਹ ਮੂਵਮੈਂਟ ਤਾਂ ਬਹੁਤ ਤੇਜ਼ ਹੋ ਰਹੀ ਤੁਹਾਡੀ, ਗੁੱਡ, ਸ਼ਾਬਾਸ਼।
Thank you sir. ਠੀਕ ਹੈ ਸਰ।
ਕਿੰਨੇ ਪੋਲਿੰਗ ਸਟੇਸ਼ਨ ਹੈਗੇ ਤੁਹਾਡੇ ਅਖਤਿਆਰ 'ਚ?
ਸਰ, ਆਪਣੇ ਕੋਲ ਗਿਆਰਾਂ ਹੈ ਜੀ।
ਗਿਆਰਾਂ। ਤੇ ਕੀ ਪੋਲਿੰਗ ਪਰਸੈਂਟੇਜ ਕੀ ਚੱਲ ਰਿਹਾ?
ਹਾਂਜੀ ਸਰ। ਪੋਲਿੰਗ ਪਰਸੈਂਟੇਜ ਇੱਕ ਵਜੇ ਲੈਣੀ ਹੈ ਜੀ ਰਿਪੋਰਟ ਹੁਣ।
ਅੱਛਾ, ਪਿਛਲਾ ਕਿੰਨਾ ਸੀ?
ਪਿਛਲਾ ਇਹਦਾ ਜੀ ਆਪਣੇ ਇਕੱਲੇ ਇਕੱਲੇ ਗਿਆਰਾਂ ਦੇ ਲਿਖੇ ਹੈ ਜੀ, ਇਹ ਅਲੱਗ ਅਲੱਗ ਹੈ ਜੀ।
ਹੂੰ ਅੱਛਾ।
ਆਲ ਓਵਰ ਨਹੀਂ ਜੀ। ਹਾਂਜੀ, ਇਕੱਲੇ ਇਕੱਲੇ ਦਾ ਜੀ, ਗਿਆਰਾਂ ਦਾ ਜੀ।
ਆ ਜੋ ਵੱਖਰਾ ਵੱਖਰਾ ਹੀ ਹੋਊਗਾ, ਤੁਸੀਂ ਤਾਂ ਤੁਹਾਡੇ ਕੰਮ ਨਹੀਂ ਹੈਗਾ ਕਿ ਤੁਸੀਂ ਉਹਨੂੰ ਕੈਲਕੂਲੇਟ ਕਰੋ। ਤੇ ਵੀਹ ਪੱਚੀ ਪਰਸੈਂਟ ਹੋ ਚੁੱਕੇ ਹੋਣੇ ਕਿ ਨਹੀਂ ਵੱਖਰੇ ਵੱਖਰੇ ਤੇ?
ਹਾਂਜੀ ਸਰ। ਵੱਖਰੇ ਵੱਖਰੇ ਤਾਂ ਜੀ ਕੋਈ ਬੱਤੀ ਪਰਸੈਂਟ ਹੈ ਜੀ, ਕੁਛ ਪੰਜਾਹ ਪਰਸੈਂਟ ਹੈ ਜੀ, ਆਪਣੇ ਸਤਾਈ ਪਰਸੈਂਟ ਜੀ, ਕੋਈ ਤੇਤੀ, ਚੁਤਾਲੀ, ਛਿਆਲੀ।
ਅੱਛਾ, ਠੀਕ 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 ਠੀਕ।
ਹਾਂਜੀ ਸਰ।
ਅੱਛਾ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਕਿ ਇੱਦਾਂ ਹੋਵੇ ਕਿ ਲੋਕਾਂ ਨੂੰ ਕੋਈ ਰੋਕ ਰਹੇ ਹੋਣ, ਵੋਟਰ ਨੂੰ ਕੋਈ ਕਿਸੇ ਇਨਫਲੂਐਂਸ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ?
ਨਹੀਂ ਸਰ, ਕੋਈ ਸਰ ਨਹੀਂ ਹੈ ਦਿੱਕਤ ਸਰ, ਕੋਈ ਸਰ ਨਹੀਂ ਹੈ, ਸਭ ਸਰ ਠੀਕ ਠਾਕ ਹੈ ਜੀ, ਓਕੇ ਰਿਪੋਰਟ ਹੈ ਜੀ।
ਠੀਕ ਹੈ, ਠੀਕ ਹੈ, ਸ਼ਾਬਾਸ਼। ਅੱਛਾ, ਤੁਹਾਨੂੰ ਸਾਰੇ ਰੋਟੀ ਪਾਣੀ ਦਾ ਕੋਈ ਸੁਵਿਧਾ ਸਾਰੀ ਹੈਗੀ ਪੂਰੀ?
ਹਾਂਜੀ, ਰੋਟੀ ਪਾਣੀ ਸਭ ਠੀਕ ਠਾਕ ਹੈ ਜੀ, ਮਿਲੀ ਜਾਂਦਾ ਜੀ।
ਚਲੋ, thank you, thank you very much, thank you ਜੀ, ਵੈਲ ਡਨ, ਸ਼ਾਬਾਸ਼।
ਓਕੇ ਸਰ ਜੀ, ਓਕੇ ਓਕੇ, ਠੀਕ ਹੈ ਸਰ, thank.
ਇਹ ਮੈਨੂੰ ਲੱਗਦਾ ਸਰ ਬਹੁਤ ਆਸਾਨ ਹੋਇਆ ਤੁਹਾਡੇ ਵਾਸਤੇ ਵੀ ਔਰ ਸਥਿਤੀ ਨੂੰ ਦੇਖਣਾ ਵੀ ਕਿਤੇ ਵੀ ਕੋਈ ਗੱਲਬਾਤ ਹੁੰਦੀ ਹੈ ਵੀ ਤੁਸੀਂ ਉਸੇ ਵੇਲੇ ਟਰੈਕ ਕਰ ਸਕਦੇ ਹੋ ਇਸ ਚੀਜ਼ ਨੂੰ ਵੀ ਤੁਹਾਡੀ ਪਾਰਟੀ ਉੱਥੇ ਪਹੁੰਚ।
ਬਿਲਕੁਲ, ਤੁਸੀਂ ਦੇਖੋ ਨਾ, ਮੂਵਮੈਂਟ ਤੁਹਾਨੂੰ ਦਿਖਾਤੀ, ਇਹਦੇ 'ਚ ਗੱਡੀ 'ਚ ਮੂਵਮੈਂਟ ਹੋ ਰਹੀ ਹੈ, ਜਿਹੜੀ ਗ- ਮੈਂ ਪੁੱਛੀ ਸੀ ਉਹਨੇ ਉਹੀ ਕਨਫਰਮ ਕੀਤੀ। ਜਿਹੜੇ ਤੇ ਪੁਲਿਸ ਸਟੇਸ਼ਨ, ਪੋਲਿੰਗ ਸਟੇਸ਼ਨ ਵੱਲ ਜਾ ਰਹੇ ਸੀਗੇ, ਉਹਦੀ ਇਨਫੋਰਮੇਸ਼ਨ ਵੀ ਦੇਤੀ ਉਹਨੇ।
ਜੀ
ਤੁਸੀਂ ਇਹ ਇਹਦੇ ਨਾਲ ਆ ਜਿਹੜਾ ਇਹਦੇ ਤੋਂ ਵਧੀਆ ਇੰਟਰੈਕਟਿਵ ਮਤਲਬ ਵਿਜ਼ੂਅਲ ਜਿਹੜਾ ਹੈਗਾ ਉਹ ਨਹੀਂ ਮਿਲ ਸਕਦਾ ਕਿ ਹੁਣ ਸਾਨੂੰ ਤਸੱਲੀ ਵੀ ਹੈਗੀ ਕਿ ਸਾਡੀ ਪੋਲਿੰਗ ਪਾਰਟੀਆਂ ਕੰਮ ਵੀ ਕਰ ਰਹੀਆਂ ਨੇ ਤੇ ਅ, ਜਦੋਂ ਜਿੱਥੇ ਲੋੜ ਹੋਵੇ ਆਪਾਂ ਉਹਨੂੰ ਇਮੀਡੀਏਟਲੀ ਮੂਵ ਵੀ ਕਰਾ ਸਕਦੇ ਹਾਂ।
ਜੀ ਜੀ। ਇਹ ਸਰ ਇਹ ਆਮ ਜਦੋਂ ਰੂਟੀਨ ਦੇ ਵਿੱਚ ਸਿਰਫ ਇਲੈਕਸ਼ਨ ਵਾਸਤੇ ਬਣਾਇਆ ਗਿਆ ਜਾਂ ਆਮ ਵੀ ਇਹਨੂੰ ਵਰਤ ਸਕਦੇ ਹੋ ਸੌਫਟਵੇਅਰ ਨੂੰ?
ਨਹੀਂ, ਦੇਖੋ, ਇਹ ਤਾਂ ਇਲੈਕਸ਼ਨ ਸਪੈਸੀਫਿਕ ਹੀ ਹੈਗਾ। ਇਹਦੇ ਵਿੱਚ ਇਲੈਕਸ਼ਨ 'ਚ ਜਿੰਨੇ ਵੀ ਪੋਲਿੰਗ ਪਾਰਟੀਆਂ ਹੈਗੀਆਂ, ਪੋਲਿੰਗ ਸਟੇਸ਼ਨ ਹੈਗੇ, ਉਹ ਪਲਾਟ ਕੀਤੇ ਗਏ। ਇਹਦੀ ਆਮ ਦਿਨਾਂ 'ਚ ਕੋਈ ਬੜੀ ਖਾਸ ਵਰਤੋਂ ਨਹੀਂ ਹੈਗੀ ਇਹਦੀ। ਇਸ ਕਰਕੇ ਜਿਹੜਾ ਇਲੈਕਸ਼ਨ ਜਦੋਂ ਹੋਣੇ, ਪਰ ਇਹਦਾ ਇੱਕ ਫਾਇਦਾ ਹੈਗਾ ਕਿ ਅ, ਜਦੋਂ ਇਹਦੇ 'ਚ ਸਾਰੇ ਆਪਾਂ ਪੋਲਿੰਗ ਸਟੇਸ਼ਨ ਪਲਾਟ ਕਰਤੇ ਹੈਗੇ ਤੇ ਜਿਹੜਾ ਸਿਸਟਮ ਆਪਾਂ ਇਹ ਨਵਾਂ ਅ, ਚਲਾ ਲਿਆ ਹੋਇਆ, ਇਹਦੇ ਵਿੱਚ ਹੁਣ ਸਾਨੂੰ ਦੁਬਾਰਾ ਜਦੋਂ ਇਲੈਕਸ਼ਨ ਹੋਣਗੇ ਫਿਰ ਦੁਬਾਰਾ ਮਿਹਨਤ ਕਰਨ ਦੀ ਲੋੜ ਨਹੀਂ ਰਹਿਣੀ ਹੈਗੀ। ਇਸੀ ਤਰੀਕੇ ਨਾਲ ਆਪਾਂ ਇਹਨੂੰ ਅ, ਕਾਮਯਾਬੀ ਨਾਲ ਇੰਪਲੀਮੈਂਟ ਕਰ ਸਕਦੇ। ਤੇ ਆਉਣ ਵਾਲੇ ਸਮਾਂ 'ਚ ਅ, ਜੇ ਅਗਰ ਇਹਦੀ ਅਫਾਦੀਅਤ ਜਿਹੜੀ ਹੈਗੀ, ਯੂਟਿਲਿਟੀ ਇਸਟੈਬਲਿਸ਼ ਹੋ ਜੂਗੀ ਤੇ ਹਿੰਦੁਸਤਾਨ ਦੇ ਦੂਜੇ ਹਿੱਸੇ 'ਚ ਵੀ ਇਹ ਹੋ ਸਕਦਾ। ਇਹ ਪਹਿਲੀ ਵਾਰੀ ਆਪਾਂ ਇਹ ਐਕਸਪੈਰੀਮੈਂਟ ਕੀਤਾ ਹੈ।
ਅੱਛਾ, ਸਿਰਫ ਪੰਜਾਬ ਦੇ ਕੋਲ ਹੀ ਆਏ ਤੱਕ, ਕਿਸੇ ਹੋਰ ਪਾਸੇ ਨਹੀਂ ਹੈਗਾ ਜੀ?
ਅ, ਮੇਰਾ ਖਿਆਲ ਹੈ ਕਿਤੇ ਹੋਰ ਨਹੀਂ ਕੀਤਾ ਗਿਆ ਹੋਇਆ, ਸ- ਆਪਾਂ ਪਹਿਲੀ ਵਾਰੀ ਇਹਨੂੰ ਕਰ ਰਹੇ ਹੈਗੇ ਤੇ ਇਹਦੇ ਵਿੱਚ ਅ, ਉਮੀਦ ਹੈਗੀ ਕਿ ਅ, ਇਹਨੂੰ ਆਪਾਂ ਕਾਮਯਾਬੀ ਨਾਲ ਇੰਪਲੀਮੈਂਟ ਕਰ ਲਵਾਂਗੇ।
ਅੱਛਾ ਸਰ, ਮੈਂ ਚਾਹੂੰਗਾ ਵੀ ਇੱਕ ਕੋਈ ਹੋਰ ਆਪਾਂ ਕਾਲ ਜ਼ਰੂਰ ਲਗਾਈਏ ਜਿੱਥੇ ਕਿਤੇ ਗੱਡੀ ਖੜੀ ਹੋਵੇ ਔਰ ਉਹਦਾ ਕਾਰਨ ਆਪਾਂ ਜਾਣ ਸਕੀਏ।
ਅੱਛਾ, ਗੱਡੀ ਖੜੀ ਦਾ ਵੀ ਦੇਖ ਲੈਂਦੇ। ਇੱਕ ਗੱਡੀ ਤੇ ਖੜੀ ਦਿਸ ਰਹੀ ਹੈ, ਸਰਹਾਲਾ 'ਚ ਗੱਡੀ ਦਿਸ ਰਹੀ ਮੈਨੂੰ। ਇਹ ਹੈਗੀ ਅ, ਜਗੀਰੀ ਰਾਮ ਜੀ ਹੈਗੇ ਨੇ, ਇਹਦੇ ਵਿੱਚ ਇਹ ਪੀਐਸ ਬੱਲੋਵਾਲ ਹੁਸ਼ਿਆਰਪੁਰ ਦੇ।
ਤੇ ਜੇਕਰ ਕੋਈ ਨਹੀਂ ਵੀ ਰਿਸਪੌਂਡ ਕਰ ਰਿਹਾ ਤਾਂ ਤੁਰੰਤ ਜਿਹੜੇ ਉਹਨਾਂ ਤੋਂ ਹਾਇਰ ਹੈਗੇ ਨੇ, ਉਹਨਾਂ ਨੂੰ ਮੈਸੇਜ ਤੁਸੀਂ ਛੱਡ ਦਿੱਤਾ ਤਾਂ ਉਹ ਅਲਰਟ ਸੁਭਾਵਿਕ ਤੌਰ ਤੇ ਹੋਣਗੇ।
ਬਿਲਕੁਲ ਬਿਲਕੁਲ
ਤਾਂ ਪੂਰੀ ਸਥਿਤੀ ਇਸ ਸਮੇਂ ਤੁਸੀਂ ਇੱਥੇ ਜਲੰਧਰ 'ਚ ਬੈਠੇ ਪੂਰੇ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਆਪਣੀ ਪੁਲਿਸ ਪਾਰਟੀ ਮੌਕੇ ਤੇ ਭੇਜ ਸਕਦੇ ਹੋ ਔਰ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਸਕਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਵਿੱਚ ਦੂਜੇ ਹੋਰ ਚੈਨਲ ਵੀ ਹੈਗੇ, ਆਪਾਂ ਉੱਥੋਂ ਵੀ ਇਹਨੂੰ ਇਨਫੋਰਮੇਸ਼ਨ ਕੰਟਰੋਲ ਰੂਮ ਰਾਹੀਂ ਭੇਜਤੀ ਹੈਗੀ।
ਜੀ
ਇਹਦੇ ਬਾਅਦ ਜਿਹੜੇ ਸਾਡੇ ਡਿਸਟ੍ਰਿਕਟ ਪੁਲਿਸ ਚੀਫ ਦੇ ਗਰੁੱਪ ਹੈਗਾ, ਉਹਦੇ ਵਿੱਚ ਵੀ ਮੈਂ ਪਾਉਣ ਲੱਗਿਆ। ਇਹਦੇ 'ਚ ਡੀਜੀਪੀ ਸਾਹਿਬ ਵੀ ਸਾਡੇ ਆਪਣੇ ਹੈਗੇ ਨੇ ਗਰੁੱਪ ਮੈਂਬਰ, ਤੇ ਉਹਨਾਂ ਤੱਕ ਵੀ ਇਨਫੋਰਮੇਸ਼ਨ ਚਲੀ ਜਾਣੀ, ਠੀਕ ਹੈ?
ਜੀ ਜੀ ਜੀ
ਤੇ ਆਪਾਂ ਇਮੀਡੀਏਟਲੀ ਇਹਨੂੰ ਦੁਬਾਰਾ ਕੰਟੈਕਟ ਕਰ ਲਾਂਗੇ।
ਜੀ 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 ਤਾਂ ਬਿਲਕੁਲ ਠੀਕ ਹੈ। ਤਾਂ ਇੱਕ ਸੌਫਟਵੇਅਰ ਜਿਹੜਾ ਹੈਗਾ ਉਹ ਇੱਥੋਂ ਤਿਆਰ ਕੀਤਾ ਗਿਆ ਔਰ ਇਸ ਸੌਫਟਵੇਅਰ ਦੇ ਰਾਹੀਂ ਅੱਜ ਪੰਜਾਬ ਦੇ ਹਰ ਕੋਨੇ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ, ਆਪਣੀ ਪੁਲਿਸ ਪਾਰਟੀਆਂ ਦੇ ਉੱਤੇ ਹਰ ਅਥਾਰਟੀਜ਼ ਦੇ ਵੱਲੋਂ ਨਿਗਾਹ ਰੱਖੀ ਜਾ ਰਹੀ ਹੈ ਕਿ ਜੇਕਰ ਕਿਤੇ ਕੋਈ ਪਾਰਟੀ ਰੁਕਦੀ ਹੈ ਜਾਂ ਪਾਰਟੀ ਕਿਤੇ ਮੂਵ ਕਰ ਰਹੀ ਹੈ ਜਾਂ ਪਾਰਟੀ ਨੂੰ ਕਿਤੇ ਇਮੀਡੀਏਟ ਭੇਜਣਾ ਪੈਂਦਾ, ਤਾਂ ਇੱਥੋਂ ਹੀ ਸਿੱਧਾ ਮੈਸੇਜ ਜਾਂ ਸਿੱਧੀ ਕਾਲ ਲਗਾ ਕੇ ਉਸ ਪਾਰਟੀ ਨੂੰ ਇਮੀਡੀਏਟਲੀ ਉਸ ਜਗ੍ਹਾ ਦੇ ਉੱਤੇ ਮੂਵ ਕੀਤਾ ਜਾ ਸਕਦਾ ਔਰ VOTING ਜਿਹੜੀ ਹੈ ਅਮਨ ਅਮਾਨ ਦੇ ਨਾਲ ਉਸ ਨੂੰ ਮੁਕੰਮਲ ਕੀਤਾ ਜਾ ਸਕਦਾ। ਫਿਲਹਾਲ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।